ਖੇਡਾ ਵਤਨ ਪੰਜਾਬ ਦੀਆਂ ਮੁਹਿੰਮ ਦੇ ਤਹਿਤ ਅੱਜ ਕੁਰਾਲੀ ਦੇ ਵਿੱਚ ਮਸ਼ਾਲ ਪੁੱਜੀ ਹੈ, ਜਿਸ ਦਾ ਸਵਾਗਤ ਕਰਨ ਦੇ ਲਈ ਅੱਜ ਐਸਡੀਐਮ ਖਰੜ, ਈਓ ਨਗਰ ਕੌਂਸਲ ਕੁਰਾਲੀ ਪਰਮਿੰਦਰ ਭੱਟੀ ਅਤੇ ਚੇਅਰਮੈਨ ਹਰੀਸ਼ ਰਾਣਾ ਵੱਲੋਂ ਮਸ਼ਾਲ ਦਾ ਸਵਾਗਤ ਵੀ ਕੀਤਾ ਗਿਆ ਹੈ। ਅਤੇ ਇਸ ਮੌਕੇ ਕੀ ਕਹਿਣਾ ਹੈ ਅਧਿਕਾਰੀਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ, ਜੋ ਕਿ ਖੇਡਾ ਵਤਨ ਪੰਜਾਬ ਦੀਆਂ 2024 ਦੇ ਆਗਾਜ਼ ਮੌਕੇ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਖੇਡ ਦੇ ਸੁਧਾਰ ਦੇ ਵਿੱਚ ਲੋੜ ਹੈ ਅਤੇ ਪੰਜਾਬ ਸਰਕਾਰ ਵੱਲੋਂ ਜੋ ਉਪਰਾਲਾ ਕੀਤਾ ਗਿਆ ਉਹ ਚੰਗਾ ਉਪਰਾਲਾ ਹੈ। ਦੀਆਂ 2024 ਦੀਆਂ ਸਰ ਆਗਾਜ਼ ਹੋਇਆ ਜੀ, ਅੱਜ ਮਸ਼ਾਲ ਕੁਰਾਲੀ ਪਹੁੰਚੀ ਹੈ, ਇੱਕ ਚੰਗਾ ਸਵਾਗਤ ਕੀਤਾ ਗਿਆ, ਸਰ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਪੈਸ਼ਲ ਪਿਛਲੇ ਸਾਲ ਤੋਂ ਸ਼ੁਰੂਆਤ ਕੀਤੀ ਗਈ ਸੀ, ਸਾਰੇ ਪੰਜਾਬ ਦੇ ਵਿੱਚ ਜਿਹੜੇ ਬਲਾਕ ਲੈਵਲ 'ਤੇ ਖੇਡਾਂ ਜਿਹੜੀਆਂ ਕਰਵਾਈਆਂ ਗਈਆਂ ਸੀ, ਉਸੇ ਤਰ੍ਹਾਂ ਉਸੇ ਲੜੀ ਤਹਿਤ ਇਸ ਸਾਲ ਵੀ ਅੱਜ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ। ਮਸ਼ਾਲ ਸਾਡੇ ਕੋਲੇ ਪਹੁੰਚੀ ਹੈ, ਅਸੀਂ ਉਹਨਾਂ ਦਾ ਸਵਾਗਤ ਕਰਨ ਲਈ ਇੱਥੇ ਆਏ ਹਾਂ। ਤਾਂ ਇਹ ਜਿਹੜਾ ਬਹੁਤ ਵੱਡਾ ਉਪਰਾਲਾ ਸਰਕਾਰ ਦਾ, ਜਿਹਦੇ ਨਾਲ ਬੱਚਿਆਂ ਨੂੰ ਵੀ ਇੱਕ ਅੱਛੀ ਸਿਹਤ ਮਿਲਦੀ ਹੈ, ਤੰਦਰੁਸਤੀ ਲਈ ਜਿਹੜਾ ਹੈ ਇੱਕ ਅੱਛਾ ਮੌਕਾ ਮਿਲਦਾ, ਆਪਣੀ ਟੈਲੈਂਟ ਦਿਖਾਉਣ ਦਾ ਵੀ ਮੌਕਾ ਮਿਲਦਾ, ਕਿਉਂਕਿ ਆਮ ਆਪਣੇ ਜਿਹੜੇ ਪਿੰਡਾਂ ਵਾਲੇ ਬੱਚੇ ਸੀਗੇ ਉਹਨਾਂ ਨੂੰ ਕੋਈ ਕਦੀ ਮੌਕਾ ਨਹੀਂ ਸੀ ਮਿਲਦਾ। ਤਾਂ ਸੋ ਉਹਨਾਂ ਨੂੰ ਇੱਕ ਲੈਵਲ ਮਿਲਦਾ ਹੈ ਗਰਾਊਂਡ 'ਤੇ ਰੋਡ ਜਾ ਕੇ ਪ੍ਰੈਕਟਿਸ ਕਰਨ ਦਾ। ਇੱਥੇ ਜਦੋਂ ਆਪਣੇ ਕੰਪੀਟੀਸ਼ਨ 'ਚ ਇੱਕ ਦੂਜੇ ਨਾਲੋਂ ਪਛੜ ਕੇ ਜਾਂਦੇ ਆ, ਚਾਹੇ ਕੋਈ ਰਹਿ ਜਾਂਦਾ, ਪਰ ਫਿਰ ਵੀ ਉਹਨਾਂ ਨੂੰ ਇੱਕ ਅੱਛੀ ਪ੍ਰੇਰਨਾ ਮਿਲਦੀ ਹੈ, ਜਿਹਦੇ ਨਾਲ ਉਹ ਅਗਲੇ ਕੰਪੀਟੀਸ਼ਨ ਦੀ ਤਿਆਰੀ ਕਰਦੇ ਹੈ। ਬਲਾਕ ਲੈਵਲ ਜਿੱਤਦੇ ਆ, ਫਿਰ ਡਿਸਟ੍ਰਿਕਟ ਲੈਵਲ ਤੋਂ ਫਿਰ ਸਟੇਟ ਲੈਵਲ 'ਤੇ ਪਹੁੰਚਦੇ ਆ, ਸਟੇਟ ਲੈਵਲ ਤੋਂ ਅੱਗੇ ਵਰਲਡ ਲੈਵਲ ਦੇ ਕੱਪ ਜਿੱਥੇ ਵੀ ਉੱਥੇ ਪਹੁੰਚਣਾ। ਸਾਰੀਆਂ ਗੇਮਾਂ ਆਪਣੀਆਂ ਸਾਰੇ ਪੰਜਾਬ ਦੇ ਬਹੁਤ ਅੱਛੇ ਪਲੇਅਰ ਹੈਗੇ ਆ, ਪਰ ਜਿਹੜਾ ਸਰਕਾਰ ਵੱਲੋਂ ਮੌਕਾ ਦਿੱਤਾ ਗਿਆ ਬਹੁਤ ਅੱਛਾ ਮੌਕਾ। ਜਿਸ ਤਰ੍ਹਾਂ ਸਾਡੇ ਸਰੀਰ ਲਈ ਖੁਰਾਕ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਇੱਕ ਖੇਡਾਂ ਵੀ ਬਹੁਤ ਜ਼ਰੂਰੀ ਹਨ ਤੰਦਰੁਸਤੀ ਲਈ। ਇਸ ਨਾਲ ਬੱਚੇ ਜਿਹੜੇ ਹੈਗੇ ਆ ਜਾਂ ਜਿਹੜਾ ਵੀ ਇਨਸਾਨ ਹੈਗਾ, ਖੇਡਾਂ ਨਾਲ ਆਪਣਾ ਸਿਹਤ ਤੰਦਰੁਸਤ ਰੱਖਦਾ, ਬਿਮਾਰੀਆਂ ਤੋਂ ਵੀ ਬਚਦਾ, ਇੱਕ ਨਸ਼ਿਆਂ ਤੋਂ ਵੀ ਦੂਰ ਰਹਿੰਦੇ ਆ। ਸੋ ਬਹੁਤ ਵਧੀਆ ਮੌਕਾ ਮਿਲਦਾ, ਬਹੁਤ ਅੱਛਾ ਉਪਰਾਲਾ। ਮੈਂ ਸਾਰੇ ਕੁਰਾਲੀ ਨਿਵਾਸੀਆਂ, ਖਰੜ ਨਿਵਾਸੀਆਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਵੀ ਵੱਧ ਤੋਂ ਵੱਧ ਖੇਡਾਂ ਵਿੱਚ ਯੋਗਦਾਨ ਪਾਉਣ, ਬੱਚਿਆਂ ਨੂੰ ਵੀ ਸਟਾਰਟ ਕਰਨ, ਆਪਣੇ ਆਪਣੇ ਬੱਚਿਆਂ ਨੂੰ ਵੀ ਇਸ ਪਾਸੇ ਜ਼ਰੂਰ ਲਾਉਣ, ਜੋ ਆਪਣੀ ਸਿਹਤ ਵੀ ਤੰਦਰੁਸਤ ਰੱਖਣ ਅਤੇ ਕੰਪੀਟੀਸ਼ਨ ਨਾਲ ਵੀ ਬੱਚਿਆਂ ਦਾ ਹੌਸਲਾ ਅਫਜ਼ਾਈ ਹੁੰਦੀ ਹੈ। ਤਾਂ ਬਹੁਤ ਵਧੀਆ ਮੌਕਾ ਮਿਲਦਾ।
ਓਲੰਪਿਕ ਦੇ ਵਿੱਚ ਕਾਫੀ ਅੱਛਾ ਰਿਸਪੌਂਸ ਮਿਲਿਆ ਹੈ, ਲੱਗਦਾ ਹੈ ਕਿ 2028 ਦੇ ਵਿੱਚ ਜਿਹੜੀ ਓਲੰਪਿਕ ਆਏਗੀ ਉਸ ਦੇ ਵਿੱਚ ਮੈਡਲ ਦੀ ਗਿਣਤੀ ਵਧੇਗੀ ਜੀ?
ਜ਼ਰੂਰ ਜੀ, ਆਪਣਾ ਪੰਜਾਬ ਦੇਖੋ ਤੁਸੀਂ, 50 ਸਾਲ ਬਾਅਦ ਅਸੀਂ ਜਿਹੜਾ ਓਲੰਪੀਆ ਹਾਕੀ ਦੀ ਟੀਮ ਸਾਡੀ ਪਹੁੰਚੀ ਹੈ, ਤਾਂ ਸ਼ੁਰੂਆਤ ਵੀ ਜਿਹੜੀ ਵਰਲਡ ਲੈਵਲ 'ਤੇ ਸਾਡੇ ਪੰਜਾਬ ਦੇ ਖਿਡਾਰੀ ਛਾਏ ਰਹਿੰਦੇ ਸੀ, ਉਸੇ ਤਰ੍ਹਾਂ ਹੁਣ ਮੌਕਾ ਆਇਆ। ਵਿੱਚ ਥੋੜ੍ਹਾ ਸਮਾਂ ਖੜੋਤ ਆਈ ਸੀ, ਬਟ ਹੁਣ ਫੇਰ ਵੀ ਉਮੀਦ ਕਰਦੇ ਹਾਂ ਅਗਲੀ ਓਲੰਪੀਅਨ 'ਚ ਅਸੀਂ ਬਹੁਤ ਵੱਡੇ ਅੱਛੇ ਮੈਡਲ, ਅੱਛੇ ਸਥਾਨ ਲਵਾਂਗੇ। ਹੁਣ ਵੀ ਸਾਡੇ ਪਲੇਅਰਸ ਨੇ ਬਹੁਤ ਅੱਛਾ ਮੌਕਾ ਲਿਆ, ਬਹੁਤ ਅੱਛੇ ਮੈਡਲ ਜਿੱਤੇ ਆ, ਪਰ ਫੇਰ ਵੀ ਇਹਦੇ ਨਾਲੋਂ ਸੰਤੁਸ਼ਟੀ ਨਹੀਂ ਹੈ, ਕਿਉਂਕਿ ਪੰਜਾਬ ਮੋਹਰੀ ਰਿਹਾ ਹਮੇਸ਼ਾ ਖੇਡਾਂ ਦੇ ਵਿੱਚ। ਸਾਡੇ ਜਿਹੜੇ ਪੰਜਾਬ ਦੇ ਖਿਡਾਰੀ ਹੈ, ਗੱਭਰੂ ਹੈਗੇ ਆ, ਹਮੇਸ਼ਾ ਅੱਗੇ ਰਹੇ ਆ। ਤੋ ਆਸ ਕਰਦਾ ਮੈਂ ਅਗਲੀਆਂ ਗੇਮਾਂ ਦੇ ਵਿੱਚ ਵੀ ਅਸੀਂ ਬਹੁਤ ਵੱਡੀਆਂ ਮੱਲਾਂ ਮਾਰਾਂਗੇ, ਬਹੁਤ ਵੱਡੀਆਂ ਉਪਲਬਧੀਆਂ ਪ੍ਰਾਪਤ ਕਰਾਂਗੇ।
Thank you. Punjab ਦਾ ਮੋਹਾਲੀ ਪਹੁੰਚਣ ਤੇ ਜਿਹੜਾ ਮਸ਼ਾਲ ਦਾ ਸਵਾਗਤ ਕੀਤਾ ਗਿਆ ਹੈ ਜੀ, ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਸਰਕਾਰ ਵੱਲੋਂ ਖੇਡਾਂ ਦੇ ਵਿੱਚ ਪੰਜਾਬ ਨੂੰ ਉੱਪਰ ਚੁੱਕਣ ਦੇ ਲਈ, ਬੱਚਿਆਂ ਦਾ ਟੈਲੈਂਟ ਨਿਖਾਰਨ ਦੇ ਲਈ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ ਗਈ ਹੈ। ਇੱਕ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ। ਜਿੱਥੇ ਸਾਡੇ ਨੌਜਵਾਨ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਗੇ, ਉੱਥੇ ਨਸ਼ਿਆਂ ਤੋਂ ਵੀ ਦੂਰ ਰਹਿਣਗੇ ਅਤੇ ਨਾਲ ਦੀ ਨਾਲ ਸਾਡੀ ਭਾਈਚਾਰਕ ਸਾਂਝ ਵੀ ਵਧੇਗੀ। ਖੇਡਾਂ ਦੀ ਭਾਵਨਾ ਦੇ ਨਾਲ ਜਿਹੜਾ ਸਾਡੇ 'ਚ ਕਾਫੀ ਸਾਰੀਆਂ ਜਿਹੜੀਆਂ ਸਮਾਜ ਦੇ ਵਿੱਚ ਹੈਗਾ ਸੁਧਾਰ ਉਹ ਆਉਂਦਾ ਹੈਗਾ ਅਤੇ ਪੰਜਾਬ ਸਰਕਾਰ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਅਸੀਂ ਦੇਖਦੇ ਹਾਂ ਕਿ ਜਿਹੜਾ ਸਾਡਾ ਇੰਡੀਆ ਹੈ, ਖੇਡਾਂ ਦੇ ਵਿੱਚ ਕਾਫੀ ਪਿੱਛੇ ਚੱਲ ਰਿਹਾ। ਬੜੇ ਛੋਟੇ ਛੋਟੇ ਦੇਸ਼ਾਂ ਤੋਂ, 140 ਕਰੋੜ ਦੀ ਆਬਾਦੀ ਵਾਲਾ ਦੇਸ਼ ਬੜੇ ਛੋਟੇ ਛੋਟੇ ਕਰੋੜ ਕਰੋੜ, 2-2 ਕਰੋੜ ਦੀ ਆਬਾਦੀ ਵਾਲੇ ਦੇਸ਼ਾਂ ਤੋਂ ਮੈਡਲ ਟੈਲੀ ਦੇ ਵਿੱਚ ਪਿੱਛੇ ਹੈ। ਸੋ ਇਹ ਨਵੇਂ ਖਿਡਾਰੀਆਂ ਨੂੰ ਪੈਦਾ ਕਰਨ ਦੇ ਲਈ ਪੰਜਾਬ ਸਰਕਾਰ ਦਾ ਇਹ ਬਹੁਤ ਵਧੀਆ ਉਪਰਾਲਾ ਹੈ। ਪਿੰਡਾਂ ਦੇ ਵਿੱਚ ਜਿਹੜਾ ਟੈਲੈਂਟ ਪਿਆ, ਜਿਨ੍ਹਾਂ ਨੂੰ ਮੌਕੇ ਨਹੀਂ ਮਿਲਦੇ, ਉਹਨਾਂ ਨੂੰ ਮੌਕੇ ਦੇਣ ਦੇ ਲਈ ਇਹ ਬਹੁਤ ਸਹਾਈ ਹੋਣਗੀਆਂ ਖੇਡਾਂ ਵਤਨ ਪੰਜਾਬ ਦੀਆਂ। ਅਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੀਆਂ ਓਲੰਪਿਕ ਦੇ ਵਿੱਚ ਇਹਨਾਂ ਖੇਡਾਂ ਵਤਨ ਪੰਜਾਬ ਦੀਆਂ ਚੋਂ ਉੱਠ ਕੇ ਸਾਡੇ ਕਈ ਬੱਚੇ ਓਲੰਪਿਕ ਦੇ ਵਿੱਚ ਭਾਗ ਲੈਣਗੇ ਅਤੇ ਉਹ ਜ਼ਰੂਰ ਮੈਡਲ ਵੀ ਜਿੱਤ ਕੇ ਲਿਆਉਣਗੇ। ਸਾਡੀਆਂ ਸ਼ੁਭ ਕਾਮਨਾਵਾਂ ਨੇ ਇਹਨਾਂ ਬੱਚਿਆਂ ਨੂੰ ਜਿਹੜੇ ਭਾਗ ਲੈ ਰਹੇ ਨੇ, ਅਤੇ ਮੈਂ ਮਾਂ ਪਿਓ ਨੂੰ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਲਈ ਉਤਸ਼ਾਹਿਤ ਕਰੀਏ। ਇਹਨਾਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਹਿੱਸਾ ਲੈਣ ਲਈ ਅਸੀਂ ਆਪਣੇ ਬੱਚਿਆਂ ਨੂੰ ਪ੍ਰੇਰੀਏ, ਤਿਆਰ ਕਰੀਏ। ਸੋ ਮੈਂ ਅੰਤ ਦੇ ਵਿੱਚ ਫਿਰ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਕੁਰਾਲੀ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਇਸ ਮਸ਼ਾਲ ਦਾ ਜਿਹੜਾ ਇੱਥੇ ਸਵਾਗਤ ਕੀਤਾ ਅਤੇ ਆਏ ਹੋਏ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਸੋ ਬਹੁਤ ਬਹੁਤ ਧੰਨਵਾਦ ਕੁਰਾਲੀ ਸ਼ਹਿਰ ਵਾਸੀਆਂ ਦਾ।
ਕੀ ਕੀ ਪ੍ਰਬੰਧ ਕੀਤੇ ਗਏ ਸੀਗੇ? ਅੱਜ ਮਸ਼ਾਲ ਆਣੀ ਸੀਗੀ ਕੁਰਾਲੀ ਵਿੱਚ।
ਖੇਡਾਂ ਵਤਨ ਪੰਜਾਬ ਦੀਆਂ ਦੇ ਤਹਿਤ ਜਿਹੜੀ ਮਸ਼ਾਲ ਪੂਰੇ ਪੰਜਾਬ ਦੇ ਵਿੱਚ ਘੁੰਮ ਰਹੀ ਹੈ, ਉਹਦੇ ਲਈ ਅੱਜ ਇਹਦਾ ਸਵਾਗਤ ਕੁਰਾਲੀ ਵਿਖੇ ਕੀਤਾ ਗਿਆ, ਜਿਹਦੇ ਵਿੱਚ ਸਰ ਆਪਣੇ ਐਸਡੀਐਮ ਸਰ ਮਤਲਬ ਕਿ ਮੁੱਖ ਮਹਿਮਾਨ ਦੇ ਵਜੋਂ ਇਹਨਾਂ ਨੇ ਅਜੇ ਉਰੇ ਪੁੱਜੇ ਨੇ ਇੱਥੇ, ਤੇ ਇਹਦੇ ਲਈ ਸਾਰੇ ਬੱਚਿਆਂ ਦੇ ਲਈ ਉਰੇ ਉਹਨਾਂ ਦਾ ਪ੍ਰਬੰਧ ਨਾਸ਼ਤੇ ਦਾ ਤੇ ਹੋਰ ਵੀ ਜਿੰਨੇ ਵੀ ਇੱਥੇ ਦੇ ਆਪਣੇ ਹੋਰ ਟੀਚਰ ਸਾਹਿਬਾਨ ਆਏ ਹੋਏ ਸੀ, ਆਪਣੇ ਕੋਚ ਸਾਹਿਬ ਆਏ ਹੋਏ ਸੀ, ਉਹਨਾਂ ਦਾ ਸਾਰਾ ਨਾਸ਼ਤਾ ਪ੍ਰਬੰਧ ਇੱਥੇ ਕੀਤਾ ਗਿਆ ਸੀ।
ਕਿੰਨਾ ਕੁ ਫਾਇਦਾ ਹੁੰਦਾ ਅਜਿਹੇ ਟੂਰਨਾਮੈਂਟਾਂ ਦਾ?
ਬਹੁਤ ਵੱਡੀ ਇਹਦੇ ਵਿੱਚ ਦੇਖੋ, ਜਿਹੜਾ ਵੀ ਬੱਚਾ ਗਰਾਊਂਡ ਦੇ ਨਾਲ ਜੁੜੇਗਾ, ਗਰਾਊਂਡ ਦੇ ਵਿੱਚ ਜਾ ਕੇ ਖੇਲੇਗਾ, ਚਾਹੇ ਉਹ ਜਿੱਤੇਗਾ ਚਾਹੇ ਹਾਰੇਗਾ, ਉਹਨੂੰ ਇੱਕ ਨਵੀਂ ਪ੍ਰੇਰਣਾ ਮਿਲੇਗੀ ਉਹਨੂੰ। ਜੇ ਉਹ ਜਿੱਤ ਰਿਹਾ ਹੈ ਤਾਂ ਉਹਨੂੰ ਹੋਰ ਮਜ਼ਬੂਤੀ ਮਿਲੇਗੀ। ਜੇ ਉਹ ਬੱਚਾ ਹਾਰ ਰਿਹਾ ਹੈ ਤਾਂ ਉਹਨੂੰ ਥੋੜ੍ਹੀ ਹੋਰ ਮਿਹਨਤ ਕਰਨ ਦੀ ਲੋੜ ਹੈ ਤਾਂ ਬੱਚਾ ਹੋਰ ਮਿਹਨਤ ਕਰੇਗਾ ਤੇ ਇਹੀ ਜਿਹੜਾ ਸੰਘਰਸ਼ ਹੈ ਉਹਦੇ ਜੀਵਨ ਦੇ ਵਿੱਚ ਅੱਗੇ ਵੀ ਕੰਮ ਆਏਗਾ।
Thank you.